Jagbani TV ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ BJP ਨੂੰ ਵੱਡਾ ਝਟਕਾ ਲੱਗਿਆ। ਤਾਂ ਦੱਸ ਦਈਏ ਕਿ ਪੰਜਾਬ BJP ਦੇ ਉਪ ਪ੍ਰਧਾਨ Arvind Khanna ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਜੀ ਹਾਂ, ਬੇਸ਼ੱਕ 27 ਹਜੇ ਦੂਰ ਹੈਗਾ, ਪਰ ਉਸ ਤੋਂ ਪਹਿਲਾਂ ਸਿਆਸੀ ਮਾਹੌਲ ਹੈਗਾ ਪੰਜਾਬ ਦਾ, ਜੋ ਸਿਆਸੀ ਪਾਰਾ ਹੈਗਾ ਉਹ ਵਾਧਾ ਹੋਇਆ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ Arvind Khanna ਦੇ ਘਰ ਪਹੁੰਚਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ Arvind Khanna ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤਾਂ ਇਹ ਵੀਡੀਓ ਉਸ ਮੌਕੇ ਦੀ ਸਾਹਮਣੇ ਆਈ ਹੈ, ਤੁਸੀਂ ਵੇਖ ਸਕਦੇ ਹੋ ਕਿ ਸਰੋਪਾ ਪਾ ਕੇ Arvind Khanna ਨੂੰ ਸ਼ਾਮਲ ਕਰਵਾਇਆ ਗਿਆ। ਜੇਕਰ Arvind Khanna ਦੀ ਗੱਲ ਕੀਤੀ ਜਾਵੇ ਤਾਂ Arvind Khanna ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। 2002 ਤੋਂ 2007 ਤੋਂ ਸੰਗਰੂਰ ਦੇ ਵਿਧਾਇਕ ਨੇ ਤੇ ਉਸ ਤੋਂ ਬਾਅਦ 2012 ਤੋਂ ਲੈ ਕੇ 2014 ਤੱਕ ਇਹ ਧੂਰੀ ਤੋਂ ਵਿਧਾਇਕ ਰਹੇ ਨੇ। ਤਾਂ ਉਸ ਸਮੇਂ ਉਹ ਕਾਂਗਰਸ ਦੇ ਵਿੱਚ ਸੀਗੇ, ਤਾਂ ਉਸ ਤੋਂ ਬਾਅਦ ਇਹ ਸਿਆਸੀ ਤੌਰ ਤੇ ਸਾਇਲੈਂਟ ਹੋ ਜਾਂਦੇ ਨੇ ਤੇ ਜੇਕਰ ਕੁਝ ਸਮਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇਹ BJP ਦੇ ਵਿੱਚ ਚਲੇ ਜਾਂਦੇ ਨੇ। ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ Arvind Khanna ਜਿਹੜੇ ਨੇ ਉਹਨਾਂ ਨੇ BJP ਦਾ ਸਾਥ ਛੱਡ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਇਹ ਖਬਰ ਇਸ ਵੇਲੇ ਵੀ ਇਸ ਲਈ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਵੱਡੀ ਬਣ ਜਾਂਦੀ ਆ, ਜਿਸ ਵੇਲੇ ਇਹ ਚਰਚਾਵਾਂ ਚੱਲ ਰਹੀਆਂ ਹੋਣ ਕਿ ਅਕਾਲੀ BJP ਦਾ ਗੱਠਜੋੜ ਹੋ ਰਿਹਾ, ਤਾਂ ਉਸ ਸਮੇਂ Arvind ਖੰਨੇ ਵਰਗਾ ਵੱਡਾ ਲੀਡਰ, ਚਾਹੇ ਉਹ ਕਾਂਗਰਸ ਦੇ ਵਿੱਚ ਸੀਗਾ, ਚਾਹੇ ਆਪਾਂ BJP ਦੀ ਗੱਲ ਕੀਤੀ ਜਾਵੇ ਜਾਂ ਫਿਰ ਅਕਾਲੀ ਦਲ ਦੇ ਵਿੱਚ Arvind Khanna ਅੱਜ ਉਹ ਸ਼ਾਮਲ ਹੋ ਚੁੱਕੇ ਨੇ। ਤਾਂ ਜੇਕਰ Arvind Khanna ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਸੰਗਰੂਰ ਇਲਾਕੇ ਦੇ ਵਿੱਚ ਚੰਗਾ ਆਧਾਰ ਜਿਹੜਾ ਉਹ ਮੰਨਿਆ ਜਾਂਦਾ ਹੈਗਾ। ਤਾਂ ਅਜਿਹੇ ਦੇ ਵਿੱਚ ਜੇਕਰ Arvind Khanna ਜਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਯਾਰੀ ਦੋਸਤੀ ਵੀ ਜਿਹੜੀ ਉਹ ਪੁਰਾਣੀ ਮੰਨੀ ਜਾਂਦੀ ਆ ਕਿ Arvind Khanna ਨੂੰ ਸਿਆਸਤ 'ਚ ਲਿਆਉਣ ਵਾਲੇ ਸੁਖਬੀਰ ਸਿੰਘ ਬਾਦਲ ਹੀ ਸਨ ਜਦੋਂ, ਤੇ ਉਸ ਤੋਂ ਬਾਅਦ ਹਾਲਾਂਕਿ Arvind Khanna Congress ਦੇ ਵਿੱਚ ਚਲੇ ਜਾਂਦੇ ਨੇ। ਜਿਵੇਂ ਅਸੀਂ ਜ਼ਿਕਰ ਕੀਤਾ ਕਿ 2002 ਤੋਂ 7 ਤੱਕ ਸੰਗਰੂਰ ਤੋਂ ਵਿਧਾਇਕ ਰਹੇ ਨੇ। ਉਸ ਤੋਂ ਬਾਅਦ ਜੇਕਰ 12 ਤੋਂ 14 ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਉਹ ਧੂਰੀ ਤੋਂ ਵਿਧਾਇਕ ਰਹੇ ਨੇ, ਯਾਨੀ ਕਿ ਸੰਗਰੂਰ ਧੂਰੀ ਦੇ ਵਿੱਚ ਚੰਗਾ ਹੋਲਡ ਆ। ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਸਿਆਸੀ ਤੌਰ ਤੇ ਜਿਹੜੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਹੇ ਨੇ, ਉੱਥੇ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ। ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਨਵਾਂ ਸ਼ਹਿਰ ਦੇ ਵਿੱਚ ਹਲਕਾ ਇੰਚਾਰਜ ਲਗਾਇਆ ਗਿਆ। ਇਸ ਤੋਂ ਇਲਾਵਾ ਜੇਕਰ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਭੁੱਚੋ ਮੰਡੀ ਤੋਂ ਡਾਕਟਰ ਦਲਜੀਤ ਸਿੰਘ ਗੁਰੂ ਨੂੰ ਹਲਕਾ ਇੰਚਾਰਜ ਲਗਾਇਆ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ 27 ਜਦੋਂ ਸਿਰ ਤੇ ਖੜੀ ਹੋਵੇ, ਸਿਆਸੀ ਮਾਹੌਲ ਭਖਿਆ ਹੋਵੇ, ਤਾਂ ਉਸ ਮੌਕੇ ਅਕਾਲੀ ਦਲ ਦੇ ਵਿੱਚ Arvind Khanna ਦਾ ਆਉਣਾ ਤੇ ਇਹ ਲਗਭਗ ਇਹ ਤੈਅ ਹੈਗਾ ਕਿ ਸੰਗਰੂਰ ਤੋਂ Arvind Khanna ਜਿਹੜੇ ਆ ਉਹ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਤੇ ਮੋਹਰ ਜਿਹੜੀ ਆ ਉਹ ਲੱਗ ਸਕਦੀ ਹੈਗੀ ਆ। ਪਰ ਜਿਸ ਸਮੇਂ ਇਹ ਕਿਆਸ ਰਹੀਆਂ ਲੱਗ ਰਹੀਆਂ ਹੋਣ, ਜਦੋਂ ਅਕਾਲੀ BJP ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਹੋਣ, ਸਿਆਸੀ ਪੰਡਤ ਜੋੜ ਤੋੜ ਲਗਾ ਰਹੇ ਹੋਣ, ਚਾਹੇ BJP ਦੇ ਲੀਡਰਾਂ ਦੀ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ, ਇੱਕ ਫਰੇਮ ਦੇ ਵਿੱਚ ਨਜ਼ਰ ਆਉਂਦੇ ਹੋਣ, ਫਿਰ ਵੀ ਇਸ ਤਰ੍ਹਾਂ BJP ਦੇ ਉਪ ਪ੍ਰਧਾਨ ਅਕਾਲੀ ਦਲ ਦੇ ਵਿੱਚ ਚਲੇ ਜਾਣਾ, ਤਾਂ ਕਿਤੇ ਨਾ ਕਿਤੇ ਉਹ ਜਿਹੜੇ ਸਵਾਲ ਉੱਠ ਰਹੇ ਸੀ ਕਿ ਅਕਾਲੀ ਦਲ ਅਤੇ BJP ਦਾ ਗੱਠਜੋੜ ਜਲਦ ਹੋ ਸਕਦਾ, ਤਾਂ ਉਸ ਤੇ ਕਿਤੇ ਨਾ ਕਿਤੇ ਵਿਰਾਮ ਜ਼ਰੂਰ ਲੱਗਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਇਹ ਭਵਿੱਖ ਦੇ ਗਰਭ ਦੇ ਵਿੱਚ ਹੈ ਗਿਆ, ਕਿਉਂਕਿ 27 ਜਿਹੜੀ ਹੈਗੀ ਆ ਉਸ ਨੂੰ ਹਜੇ ਤਕਰੀਬਨ 1 ਸਾਲ ਬਾਕੀ ਹੈਗਾ। ਤਾਂ ਸਿਆਸਤ ਜਿਹੜੀ ਹੈਗੀ ਆ ਇੱਕ ਮਹੀਨੇ ਦੇ ਵਿੱਚ ਵੀ ਬਦਲ ਜਾਂਦੀ ਆ, ਇੱਕ ਹਫ਼ਤੇ ਦੇ ਵਿੱਚ ਵੀ ਬਦਲ ਜਾਂਦੀ ਆ, ਇੱਕ ਮਿੰਟ ਦੇ ਵਿੱਚ ਵੀ ਬਦਲ ਜਾਂਦੀ ਆ। ਤਾਂ ਉਹੀ ਇੱਕ ਮਿੰਟ ਦੀ ਇਹ ਤਸਵੀਰ ਹੈਗੀ ਆ। Arvind Khanna ਜਿਹੜੇ ਕੁਝ ਸਮਾਂ ਪਹਿਲਾਂ BJP ਦੇ ਵਿੱਚ ਸੀਗੇ, BJP ਦੇ ਵਿੱਚ ਉਪ ਪ੍ਰਧਾਨ ਸੀਗੇ, ਤਾਂ ਉਹ ਅਗਲੇ ਮਿੰਟ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਵੇਖ ਸਕਦੇ ਹੋ ਕਿ ਸੰਗਰੂਰ ਦੇ ਬਾਕੀ ਲੀਡਰ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਜੇਕਰ ਵਿਨਰਜੀਤ ਗੋਲਡੀ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਸੁਖਬੀਰ ਸਿੰਘ ਬਾਦਲ ਉਹ ਨਜ਼ਰ ਆ ਰਹੇ ਨੇ। ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਰੋਪਾ ਪਾ ਕੇ Arvind Khanna ਨੂੰ ਅਕਾਲੀ ਦਲ ਜਿਹੜਾ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤਾਂ ਇਹ ਤਸਵੀਰ ਜਿਹੜੀ ਹੈਗੀ ਇਸ ਦੇ ਮਾਇਨੇ ਬਹੁਤ ਵੱਡੇ ਨੇ, ਜਿਵੇਂ ਅਸੀਂ ਦੱਸ ਰਹੇ ਹਾਂ, ਖਾਸ ਤੌਰ ਤੇ ਗੱਠਜੋੜ ਨੂੰ ਲੈ ਕੇ ਜਦੋਂ ਇੱਕ ਪਾਸੇ ਕਾਂਗਰਸ ਦਾ ਕਲੇਸ਼ ਛਿੜਿਆ ਹੋਵੇ, ਦੂਸਰੇ ਪਾਸੇ ਜੇਕਰ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹ ਕਈ ਮੁੱਦਿਆਂ ਤੇ ਘਿਰ ਰਹੀ ਹੋਵੇ, ਤਾਂ ਆਮ ਲੋਕ ਨੇ ਜਿਹੜੇ ਖੁੰਢਾਂ ਦੇ ਬਹਿ ਕੇ ਇਹ ਚਰਚਾ ਕਰਦੇ ਨੇ ਕਿ ਸ਼ਾਇਦ ਗੱਠਜੋੜ ਹੋ ਜਾਵੇਗਾ। ਜਾਂ ਫਿਰ BJP ਦੀ ਗੱਲ ਕੀਤੀ ਜਾਵੇ, BJP ਦੇ ਵੱਲੋਂ ਸਿੱਖ ਚਿਹਰੇ ਨੇ ਜਿਹੜੇ ਉਹ ਭਾਜਪਾ ਜੁਆਇਨ ਕਰਵਾਈ ਜਾ ਰਹੀ ਆ, ਤੇ ਅਜਿਹੇ ਦੇ ਵਿੱਚ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ BJP ਦੇ ਆਗੂ ਸ਼ਾਮਲ ਕਰਵਾਏ ਜਾ ਰਹੇ ਨੇ। ਤਾਂ ਜਿਹੜੇ ਜੋੜ ਤੋੜ ਲੱਗ ਰਹੇ ਨੇ, ਤਾਂ ਇਹ ਜੋੜ ਤੋੜ ਜਿਹੜੇ ਨੇ ਉਹ ਬਹੁਤ ਕੁਝ ਦਰਸਾਉਂਦੇ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਆ ਇਸ ਵੇਲੇ ਬੜੀ ਅਹਿਮ ਹੈਗੀ ਆ। ਜੇਕਰ Arvind Khanna ਦੀ ਅਸੀਂ ਗੱਲ ਕਰਦੇ ਹਾਂ ਤਾਂ Arvind Khanna Sangrur ਦੇ ਬਹੁਤ ਵੱਡੇ ਲੀਡਰ ਮੰਨੇ ਜਾਂਦੇ ਨੇ, ਵੱਡੇ ਵਪਾਰੀ ਨੇ, ਚੰਗਾ ਇਹਨਾਂ ਦਾ ਕਾਰੋਬਾਰ ਹੈਗਾ। ਤਾਂ ਕਿਸੇ ਸਮੇਂ ਸ਼ੁਰੂਆਤ ਜਿਹੜੀ ਹੈਗੀ ਸੁਖਬੀਰ ਸਿੰਘ ਬਾਦਲ ਦੇ ਨਾਲ ਕਰਦੇ ਨੇ, ਪਰ ਉਸ ਤੋਂ ਬਾਅਦ ਇਹ ਕਾਂਗਰਸ ਦੇ ਵਿੱਚ ਚਲੇ ਜਾਂਦੇ ਨੇ, ਕਾਂਗਰਸ ਦੀ ਸੀਟ ਤੋਂ ਇਹ ਜਿੱਤ ਕੇ ਆਉਂਦੇ ਨੇ। ਇਸ ਤੋਂ ਇਲਾਵਾ ਜੇਕਰ Arvind Khanna ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ NGO ਹੈਗੀ ਆ ਜਿਹੜੀ ਉਹ ਕਾਫੀ ਸਰਗਰਮ ਹੈਗੀ ਆ ਸੰਗਰੂਰ ਧੂਰੀ ਏਰੀਏ ਦੇ ਵਿੱਚ। ਤਾਂ ਇਹ ਮੰਨਿਆ ਜਾਂਦਾ ਕਿ Arvind Khanna ਬੇਸ਼ੱਕ ਕਿਸੇ ਵੀ ਪਾਰਟੀ ਦੇ ਵਿੱਚ ਹੋਣ, Arvind Khanna ਦਾ ਆਪਣਾ ਆਧਾਰ ਹੈਗਾ। ਤਾਂ ਇਹ ਸੰਗਰੂਰ ਧੂਰੀ ਇਲਾਕੇ ਵਾਲੇ ਲੋਕ ਜਾਂ ਫਿਰ ਜਿਹੜੇ Arvind Khanna ਨੂੰ ਜਾਣਦੇ ਨੇ ਤਾਂ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਇਸ ਕਰਕੇ ਇਹ ਮੰਨਿਆ ਜਾ ਸਕਦਾ ਕਿ ਅੱਜ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਚੰਗਾ ਬਲ ਮਿਲਦਾ ਹੋਇਆ ਦਿਖਾਈ ਦੇ ਰਿਹਾ ਤੇ ਦੂਸਰੇ ਪਾਸੇ BJP ਨੂੰ ਝਟਕਾ ਲੱਗਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ Arvind Khanna ਜਿਹੜੇ ਦੋ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ ਤਾਂ ਉਹਨਾਂ ਦੇ ਵੱਲੋਂ ਅਕਾਲੀ ਦਲ ਦਾ ਪੱਲਾ ਫੜ ਲਿਆ ਗਿਆ। ਤਾਂ ਬਹੁਤ ਵੱਡੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਪੰਜਾਬ ਦੇ ਸਿਆਸਤ ਦੇ ਲਹਿਜ਼ੇ ਤੋਂ ਕਿ ਪੰਜਾਬ ਦੀ ਸਿਆਸਤ ਜਿਹੜੀ ਹੈਗੀ ਆ ਉਸ ਦੀ ਤਸਵੀਰ ਜਿਹੜੀ ਹੈਗੀ ਆ ਉਹ ਬੜੀ ਗੁੰਝਲਦਾਰ ਹੁੰਦੀ ਹੋਈ ਦਿਖਾਈ ਦੇ ਰਹੀ ਆ।
ਜੇਕਰ ਪੰਜਾਬ ਦੀ ਸਿਆਸਤ ਦੇ ਵਿੱਚੋਂ ਅਕਾਲੀ BJP ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਇਹ ਤਸਵੀਰ ਹੈਗੀ ਆ ਕਿ ਗੱਠਜੋੜ ਨਹੀਂ ਹੋਵੇਗਾ ਜਾਂ ਫਿਰ ਇਸ ਨੂੰ ਹੋਰ ਅੱਗੇ ਕਰ ਦਿੱਤਾ ਗਿਆ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ, ਮੰਨਿਆ ਹੀ ਜਾ ਰਿਹਾ ਕਿ ਜਿਹੜੇ ਹਲਕਾ ਇੰਚਾਰਜ ਨੇ ਲਗਭਗ ਟਿਕਟ ਉਹਨਾਂ ਨੂੰ ਮਿਲਣੀ ਹੈਗੀ ਆ। ਦੂਸਰੇ ਪਾਸੇ ਜੇਕਰ BJP ਦੀ ਗੱਲ ਕੀਤੀ ਜਾਵੇ ਤਾਂ BJP ਸਿੱਖ ਚਿਹਰੇ ਸ਼ਾਮਿਲ ਕਰ ਰਹੀ ਆ ਤੇ ਅਜਿਹੇ ਦੇ ਵਿੱਚ ਕੀ ਇੱਕ ਜਿਵੇਂ ਇਸ ਤੋਂ ਪਹਿਲਾਂ ਭਾਈਵਾਲੀ ਦੀ ਗੱਲ ਕੀਤੀ ਜਾਂਦੀ ਸੀ ਕਿ ਜਿਵੇਂ ਆਮ ਤੌਰ ਤੇ ਇਹ ਖਬਰਾਂ ਆਉਂਦੀਆਂ ਨੇ ਸੀਟ ਸ਼ੇਅਰਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਰੇੜਕਾ ਫਸਿਆ ਹੋਇਆ, ਤਾਂ ਇੱਕ ਦੂਸਰੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਹੈਗੀ ਆ ਕਿ ਅਸੀਂ ਸਿੱਖ ਚਿਹਰੇ ਸ਼ਾਮਲ ਕਰ ਰਹੇ ਹਾਂ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਆਪਣੀ ਲਾਈਨ ਕਿਹੜੀ ਆ ਉਹਨਾਂ ਨੇ ਖਿੱਚ ਦਿੱਤੀ ਆ, ਉਹ ਉਸੇ ਹੀ ਲਾਈਨ ਤੇ ਅੱਗੇ ਚਾਹੇ ਇਕੱਲੇ ਨੇ ਉਹ ਵਾਧੇ ਹੋਏ ਦਿਖਾਈ ਦੇ ਰਹੇ ਨੇ। ਪਰ ਸੰਗਰੂਰ ਦੇ ਵਿੱਚ ਕਹਿ ਸਕਦੇ ਆ ਕਿ ਵੱਡਾ ਬਲ ਮਿਲਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ। ਤੇ ਅਜਿਹੇ ਦੇ ਵਿੱਚ Arvind Khanna, ਜਿਵੇਂ ਅਸੀਂ ਦੱਸ ਰਹੇ ਹਾਂ ਕਿ ਦੋ ਵਾਰ ਦੇ ਵਿਧਾਇਕ ਰਹੇ ਨੇ, ਤਾਂ ਇੱਕ ਚੰਗੀ ਪਕੜ ਹੈਗੀ ਆ ਤੇ ਸੰਗਰੂਰ ਦੀ ਫਾਈਟ ਜਿਹੜੀ ਹੈਗੀ ਆ ਉਹ ਸੌਖੀ ਨਹੀਂ ਹੋਵੇਗੀ। ਤਾਂ ਹਾਲ ਹੀ ਦੇ ਵਿੱਚ ਜੇਕਰ ਆਪ MLA Narinder Kaur Bharaj ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਬਿਆਨ ਆਉਣਾ ਕਿ ਮੈਨੂੰ ਸੰਪਰਕ ਕੀਤਾ ਜਾ ਰਿਹਾ BJP ਦੇ ਵੱਲੋਂ, ਆਪਰੇਸ਼ਨ ਲੋਟਸ ਦੀ ਗੱਲ ਉਹ ਚੱਲਦੀ ਹੈਗੀ ਆ। ਤੇ ਦੂਸਰੇ ਪਾਸੇ ਜੇਕਰ BJP ਉਪ ਪ੍ਰਧਾਨ ਦੀ ਗੱਲ ਕੀਤੀ ਜਾਵੇ Arvind Khanna, ਉਹ ਅਕਾਲੀ ਦਲ ਦੇ ਵਿੱਚ ਚਲੇ ਜਾਣ ਤਾਂ ਸੰਗਰੂਰ ਦੀ ਜਿਹੜੀ ਫਾਈਟ ਹੈਗੀ ਆ ਉਹ ਬੜੀ ਇੰਟਰਸਟਿੰਗ ਹੋਣ ਵਾਲੀ ਹੈਗੀ ਆ। ਤਾਂ ਵੱਡੇ ਚਿਹਰੇ ਨੇ ਜਿਹੜੇ ਇੱਥੋਂ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਵਿਜੇਂਦਰ ਸਿੰਗਲਾ ਜਿਹੜੇ ਨੇ ਉਹ ਕਾਂਗਰਸ ਦੇ ਚਿਹਰੇ ਹੁੰਦੇ ਨੇ, ਤੇ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ Arvind Khanna ਹੋ ਸਕਦੇ ਨੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਕੌਣ ਚਿਹਰਾ ਹੁੰਦਾ ਇਹ ਦੇਖਣ ਵਾਲਾ ਹੋਊਗਾ। ਪਰ 27 ਬੇਸ਼ੱਕ ਹਜੇ ਇੱਕ ਸਾਲ ਹੈਗਾ, ਪਰ ਤਿਆਰੀਆਂ ਜਿਹੜੀਆਂ ਨੇ ਸਿਆਸੀ ਤੌਰ ਤੇ ਉਹ ਸ਼ੁਰੂ ਹੋ ਚੁੱਕੀਆਂ ਨੇ।